ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਜਿਹੜਾ ਕਿ ਅਸੀਂ ਮੋਬਾਈਲ ਡੈਂਟਲ ਵੈਨ ਬਣਾਈ ਹੈ ਜੀ, ਜਿਹਦਾ ਕਿ ਪੰਜਾਬੀ 'ਚ ਮਤਲਬ ਕਿ ਇਹਦਾ ਚੱਲਦਾ ਫਿਰਦਾ ਦੰਦਾਂ ਦਾ ਕਲੀਨਿਕ ਜੀ, ਜਿਹੜਾ ਅਸੀਂ ਇੱਥੇ ਆਲਮਗੀਰ ਸਾਹਿਬ ਵਿਖੇ, ਗੁਰਦੁਆਰਾ ਸਾਹਿਬ ਵਿਖੇ ਫ੍ਰੀ ਦੰਦਾਂ ਦਾ ਇਲਾਜ ਦਾ ਲੰਗਰ।
ਕਿਸ ਤਰ੍ਹਾਂ ਦਾ ਇਲਾਜ ਜਿਹੜਾ ਇੱਥੇ ਇੱਥੇ ਜਿਹੜੇ ਕੈਂਪ ਤੁਸੀਂ ਲਗਾਉਂਦੇ ਹੋ, ਕਿਸ ਤਰ੍ਹਾਂ ਤੱਕ ਮਤਲਬ ਇਲਾਜ ਕੀਤਾ ਜਾਂਦਾ? ਦਾੜ ਕੱਢਦੇ ਹੋ, ਭਰਦੇ ਹੋ, ਇਸ ਤੋਂ ਇਲਾਵਾ ਕੀ ਕੀ ਦੰਦਾਂ ਦੀ ਇੱਥੇ ਇਲਾਜ ਕਰ ਰਹੇ ਹੋ?
ਇਹਦੇ ਵਿੱਚ ਜੀ ਦੰਦਾਂ ਦਾ ਚੈੱਕਅਪ ਫ੍ਰੀ ਕੀਤਾ ਜਾਂਦਾ ਹੈ। ਦੰਦਾਂ ਦੀਆਂ ਚੈੱਕਅਪ ਤੋਂ ਬਾਅਦ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ ਜੀ। ਉਸ ਤੋਂ ਬਾਅਦ ਦੰਦਾਂ ਨੂੰ ਜੇ ਸਾਨੂੰ ਕੱਢਣ ਦੀ ਲੋੜ ਹੈ ਕਿਸੇ ਦੰਦਾਂ ਨੂੰ, ਉਹ ਅਸੀਂ ਕੱਢਦੇ ਹਾਂ ਜੀ। ਦੰਦਾਂ ਦੀ ਸਫਾਈ ਦੀ ਲੋੜ ਹੈ ਤਾਂ ਅਸੀਂ ਦੰਦਾਂ ਦੀ ਸਫਾਈ ਕਰਦੇ ਹਾਂ। ਜਿਹੜੀ ਮੋਬਾਈਲ ਡੈਂਟਲ ਵੈਨ ਸਾਡਾ ਬਣਾਇਆ, ਉਹਦੇ ਵਿੱਚ ਪ੍ਰੋਪਰ ਚੇਅਰ ਸਾਰਾ ਕੁਛ ਹੈ। ਫਿਰ ਅਸੀਂ ਡਿਜੀਟਲ ਐਕਸਰੇ ਹੈ, ਜਿਹਨੂੰ ਅਸੀਂ ਪੋਰਟੇਬਲ ਐਕਸਰੇ ਕਹਿੰਦੇ ਹਾਂ, ਐਕਸਰੇ ਮਸ਼ੀਨ ਹੈ ਛੋਟੀ ਜਿਹੀ, ਜਿਹੜੀ ਅਸੀਂ ਇੱਕ ਕੈਮਰੇ ਵਰਗੀ ਕਿਤੇ ਵੀ ਚੱਕ ਕੇ ਲੈ ਕੇ ਜਾ ਸਕਦੇ ਹਾਂ। ਉਹ ਸਾਡੀ ਐਕਸਰੇ ਮਸ਼ੀਨ ਹੈ, ਲੈਪਟਾਪ ਦੇ ਵਿੱਚ ਡਿਜੀਟਲ ਐਕਸਰੇ ਹੋ ਜਾਂਦਾ ਹੈ ਜੀ। ਦੰਦਾਂ ਨੂੰ ਭਰਨ ਦਾ ਸਾਰਾ ਇੱਥੇ ਸੁਵਿਧਾ ਉਪਲਬਧ ਹੈ। ਜਿਹੜੇ ਆ ਜਾਂਦੇ ਕੈਪ ਲੱਗਣਾ ਜਾਂ ਇੰਪਲਾਂਟ ਲੱਗਣਾ ਜਾਂ ਆਰਸੀਟੀ, ਜਿਹੜੇ ਲੰਬੇ ਪ੍ਰੋਸੀਜਰ ਹੈ, ਉਹ ਅਸੀਂ ਥੋੜ੍ਹਾ ਜਿਹਾ ਪਰਹੇਜ਼ ਕਰਦੇ ਹਾਂ ਉਹਨਾਂ ਤੋਂ, ਕਿਉਂਕਿ ਉਹਦੇ 'ਚ ਮਲਟੀਪਲ ਸਿਟਿੰਗ ਹੋ ਜਾਂਦੀ ਹੈ। ਮੰਨ ਲਓ ਅਸੀਂ ਦੂਰ ਦੁਰਾਡੇ ਜਾ ਰਹੇ ਹਾਂ ਤਾਂ ਅਸੀਂ ਦੁਬਾਰਾ ਨਹੀਂ ਫਿਰ ਜਾ ਸਕਦੇ ਉਹਦੇ ਵਿੱਚ। ਤਾਂ ਇਸ ਕਰਕੇ ਅਸੀਂ ਜਿੰਨੇ ਛੋਟੇ ਇਲਾਜ ਆ, ਦੰਦ ਭਰਨਾ, ਸਾਫ਼ ਕਰਨਾ, ਹੋਰ ਚੀਜ਼ਾਂ ਕਰਨਾ, ਇਹ ਅਸੀਂ ਸਾਰੀਆਂ ਇੱਥੇ ਵੈਨ ਦੇ ਵਿੱਚ ਉਪਲਬਧ ਨੇ ਜੀ। ਜੀ ਮੈਂ ਪਹਿਲਾਂ ਦੋ ਹਜ਼ਾਰ ਗਿਆਰਾਂ 'ਚ ਸਿਵਲ ਹਸਪਤਾਲ 'ਚ ਸੀਗਾ ਜੀ। ਸਿਵਲ ਹਸਪਤਾਲ ਲੰਗਰ ਅਸੀਂ ਇਲਾਜ ਦਾ ਫ੍ਰੀ ਹੁੰਦਾ ਹੈ ਜੀ, ਲੇਕਿਨ ਕਈ ਲੋਕਾਂ ਕੋਲ ਇਲਾਜ ਸਿਵਲ ਹਸਪਤਾਲ ਆਉਣ ਵਾਸਤੇ ਅਤੇ ਜਾਣ ਵਾਸਤੇ ਕਿਰਾਇਆ ਤੱਕ ਵੀ ਨਹੀਂ ਹੁੰਦਾ। ਮਤਲਬ ਉਹ ਇੰਨੇ ਕੁ ਅਸਮਰੱਥ ਹੁੰਦੇ ਨੇ ਜਾਂ ਇੰਨੇ ਕੁ ਇਨਕੈਪੇਬਲ ਹੁੰਦੇ ਜਿਨ੍ਹਾਂ ਕੋਲੇ ਵਿਚਾਰਿਆਂ ਕੋਲ ਮਤਲਬ ਆਉਣ ਜਾਣ ਦਾ ਪੈਸਾ, ਕਿਉਂਕਿ ਦੰਦਾਂ ਦਾ ਇਲਾਜ ਇਹੋ ਜਿਹਾ ਕਈ ਵਾਰ ਮਲਟੀਪਲ ਗੇੜੇ ਲੱਗਦੇ ਨੇ, ਮਤਲਬ ਵਾਰ-ਵਾਰ ਸਾਨੂੰ ਆਉਣਾ ਜਾਣਾ ਪੈਂਦਾ ਹੈ ਜੀ। ਤਾਂ ਉਸ ਉਹਦੇ ਵਿੱਚ ਕਈ ਵਾਰ ਲੋਕਾਂ ਕੋਲ ਆਉਣ ਜਾਣ ਦੇ ਪੈਸੇ ਵੀ ਨਹੀਂ ਹੁੰਦੇ। ਤਾਂ ਉਹ ਚੀਜ਼ਾਂ ਨੇ ਸਾਨੂੰ ਬੜਾ ਇਸ ਚੀਜ਼ ਲਈ ਖਿੱਚਿਆ ਹੈ ਵੀ ਅਸੀਂ ਅਗਰ ਪਰਮਾਤਮਾ ਨੇ ਸਾਨੂੰ ਇਹ ਕੁਰਸੀ ਬਖਸ਼ੀ ਹੈ ਜਾਂ ਡਾਕਟਰ ਦੀ ਉਪਾਧੀ ਬਖਸ਼ੀ ਹੈ, ਸਾਨੂੰ ਪਰਮਾਤਮਾ ਨੇ ਕਿਸੇ ਜੋਗੇ ਬਣਾਇਆ ਹੈ, ਅਤੇ ਇਹ ਸਾਨੂੰ ਖਿਆਲ ਉੱਥੋਂ ਆਇਆ ਵੀ ਸਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਸੇਵਾ ਕਰਨੀ ਚਾਹੀਦੀ ਹੈ। ਅਸੀਂ ਜਿਹੜਾ ਇਹ ਮੋਬਾਈਲ ਡੈਂਟਲ ਵੈਨ ਦੰਦਾਂ ਦਾ ਚੱਲਦਾ ਫਿਰਦਾ ਹਸਪਤਾਲ ਬਣਾਇਆ ਹੈ, ਇਹਦਾ ਕਾਰਨ ਹੀ ਇਹ ਹੈ ਵੀ ਅਸੀਂ ਜਿੱਥੇ ਜਾਈਏ ਉੱਥੇ ਇਲਾਜ ਕਰਕੇ ਆ ਜਾਈਏ, ਪੇਸ਼ੈਂਟ ਨੂੰ ਸਾਡੇ ਵੱਲ ਦੁਬਾਰਾ ਨਾ ਦੇਖਣਾ ਪਵੇ। ਅਸੀਂ ਪਿਛਲੇ ਦਸ ਸਾਲ ਤੋਂ ਜਿਹੜੀ ਇੱਥੇ ਸੇਵਾ ਦੇ ਰਹੇ ਹਾਂ, ਉੱਥੇ ਅਸੀਂ ਮਰੀਜ਼ ਨੂੰ ਇਹੀ ਕਹਿੰਦੇ ਵੀ ਤੁਸੀਂ ਆਪਦੇ ਘਰ ਦੇ ਨੇੜੇ ਕਿਤੇ ਵੀ ਇਲਾਜ ਕਰਵਾਓ, ਸਾਡੇ ਕੋਲ ਸਪੈਸ਼ਲੀ ਆਉਣ ਦੀ ਲੋੜ ਨਹੀਂ, ਅਸੀਂ ਸਿਰਫ ਇੱਥੇ ਸੇਵਾ ਕਰਨ ਲਈ ਆਏ ਹਾਂ। ਸਾਡੇ ਕੋਲ ਪਰਮਾਤਮਾ ਦੀ ਕਿਰਪਾ ਨਾਲ ਵੈਸੇ ਹੀ ਓ ਪੀ ਡੀ ਬਹੁਤ ਜ਼ਿਆਦਾ ਹੈ, ਸਾਰਾ ਦਿਨ ਅਸੀਂ ਬਿਜ਼ੀ ਰਹਿੰਦੇ ਹਾਂ। ਤਾਂ ਉਹਦੇ ਵਿੱਚੋਂ ਅਸੀਂ ਇਹ ਕਹਿ ਲਓ ਇੱਕ ਤਰ੍ਹਾਂ ਦਾ ਦਸਵੰਧ ਹੈ, ਜਿਵੇਂ ਸਾਨੂੰ ਗੁਰੂਆਂ ਨੇ ਉਪਦੇਸ਼ ਦਿੱਤਾ ਸਾਨੂੰ ਦਸਵੰਧ ਕੱਢਣਾ ਚਾਹੀਦਾ ਹੈ। ਅਸੀਂ ਟਰਾਈ ਕਰ ਰਹੇ ਹਾਂ ਵੀ ਉਹ ਦਸਵੰਧ ਅਸੀਂ ਪੈਸਿਆਂ ਦਾ ਨਾ ਮੱਥਾ ਟੇਕ ਕੇ ਇਸ ਤਰ੍ਹਾਂ ਦਾ ਇਲਾਜ ਕੀਤਾ ਜਾਏ, ਕਿਉਂਕਿ ਬਹੁਤ ਲੋਕ ਅਸਮਰੱਥ ਹੁੰਦੇ ਆ। ਬਾਕੀ ਆ ਗਈ ਗੱਲ ਦਵਾਈਆਂ ਦੀ, ਸਾਡੇ ਕੋਲ ਸੈਂਪਲ ਇੱਕ ਵੀ ਨਹੀਂ ਹੈ ਜੀ। ਸਾਡੇ ਕੋਲ ਜਿੰਨੀਆਂ ਦਵਾਈਆਂ ਨੇ ਐਥੀਕਲ ਦਵਾਈਆਂ ਨੇ, ਜੈਨਰਿਕ ਦਵਾਈਆਂ ਵੀ ਨਹੀਂ ਹੈਗੀਆਂ, ਜਿਨ੍ਹਾਂ ਦਾ ਐਮ ਆਰ ਪੀ ਦੋ ਸੌ, ਤਿੰਨ ਸੌ ਹੈ ਜਾਂ ਪੰਜ ਸੌ ਤੱਕ ਵੀ ਹੈ, ਅਸੀਂ ਟੋਟਲੀ ਇੱਥੇ ਫ੍ਰੀ ਦਿੰਦੇ ਹਾਂ। ਜਿਹੜੀਆਂ ਮੈਂ ਆਪਦੇ ਕਲੀਨਿਕ 'ਤੇ ਅਸੀਂ ਲੋਕਾਂ ਨੂੰ ਪੈਸੇ ਦੀਆਂ ਦਿੰਦੇ ਹਾਂ, ਇੱਥੇ ਅਸੀਂ ਉਹ ਟੋਟਲੀ ਫ੍ਰੀ ਦਿੰਦੇ ਹਾਂ। ਇੱਕ ਟੈਬਲੇਟ ਦਾ ਵੀ ਤੁਹਾਨੂੰ ਇੱਥੇ ਅਤੇ ਕਲੀਨਿਕ ਦੇ ਵਿੱਚ ਫਰਕ ਨਹੀਂ ਮਿਲੇਗਾ। ਨਹੀਂ ਤਾਂ ਸਾਨੂੰ ਕਈ ਵਾਰ ਲੋਕਾਂ ਨੂੰ ਕੁਐਸਚਨ ਪੁੱਛਦੇ, ਡਾਕਟਰ ਸਾਹਿਬ ਤੁਸੀਂ ਮਾਨਸਾ 'ਚ ਕੈਂਪ ਲਗਾਉਂਦੇ ਹੋ, ਲੁਧਿਆਣੇ ਤੋਂ ਜਾ ਕੇ ਫਿਰੋਜ਼ਪੁਰ ਲਾਉਂਦੇ ਹੋ, ਤੁਹਾਡੇ ਕੋਲ ਪੇਸ਼ੈਂਟ ਕਿਵੇਂ ਆਏਗਾ? ਮੈਂ ਕਿਹਾ ਜੀ ਮੈਂ ਕੈਂਪ ਉਦੋਂ ਤੋਂ ਲਗਾ ਰਿਹਾ, ਸੇਵਾ ਉਦੋਂ ਤੋਂ ਕਰ ਰਿਹਾ ਜਦੋਂ ਮੇਰਾ ਆਪਦਾ ਕਲੀਨਿਕ ਤੱਕ ਵੀ ਨਹੀਂ ਸੀਗਾ। ਦੋ ਹਜ਼ਾਰ ਗਿਆਰਾਂ ਤੋਂ ਅਸੀਂ ਸਕੂਲ ਹੈਲਥ ਚੈੱਕਅਪ ਕਰ ਰਹੇ ਹਾਂ। ਦੋ ਹਜ਼ਾਰ ਚੌਦਾਂ ਤੋਂ ਇੱਥੇ ਗੁਰੂ ਘਰ ਦੇ ਵਿੱਚ ਪਿਛਲੇ ਦਸ ਸਾਲਾਂ ਤੋਂ ਲਗਾਤਾਰ ਹਰ ਐਤਵਾਰ ਸੇਵਾ ਕਰਦੇ ਸੀਗੇ। ਕੋਵਿਡ ਤੋਂ ਬਾਅਦ ਹੁਣ ਅਸੀਂ ਇਹ ਜਿਹੜੀ ਇਲਾਜ ਦੇ ਲੰਗਰ ਦੀ ਸੇਵਾ ਸ਼ੁਰੂ ਕੀਤੀ ਹੈ ਤੇ ਇਹ ਅਸੀਂ ਮਹੀਨੇ ਦੇ ਪਹਿਲੇ ਐਤਵਾਰ ਕਰ ਰਹੇ ਹਾਂ ਜੀ। ਇੱਥੇ
ਗੁਰੂ ਘਰ ਵਿੱਚ ਇੱਥੇ ਆਉਂਦੇ ਹੋ, ਇਸ ਤੋਂ ਇਲਾਵਾ ਵੀ ਮਤਲਬ ਕਿਧਰੇ ਅ, ਬਾਹਰ ਪਿੰਡਾਂ ਵਿੱਚ ਜਾਂ ਕਿਧਰੇ ਹੋਰ ਵੀ ਜਾਂਦੇ ਹੋ?
ਸਾਨੂੰ ਅਸੀਂ ਨਾ ਆਪਣਾ ਨੰਬਰ ਕੀਤਾ ਹੋਇਆ ਦਿੱਤਾ ਹੋਇਆ ਜੀ, ਉਸ ਨੰਬਰ ਦੇ ਨਾਲ ਸਾਨੂੰ ਕੋਈ ਵੀ ਪਿੰਡ, ਕੋਈ ਵੀ ਪੰਚਾਇਤ, ਕੋਈ ਚਾਹੇ ਉਹ ਮੰਦਿਰ ਹੈ, ਗੁਰਦੁਆਰਾ ਹੈ, ਕੋਈ ਵੀ ਕਿਸੇ ਵੀ ਐਨ ਜੀ ਓ ਵਾਲਾ ਸਾਨੂੰ ਬੁਲਾਉਂਦਾ ਹੈ, ਅਸੀਂ ਪੰਜਾਬ ਦੇ ਹਰ ਇੱਕ ਕੋਨੇ 'ਚ ਜਾਂਦੇ, ਈਵਨ ਅਸੀਂ ਹਰਿਆਣੇ 'ਚ ਵੀ ਜਾ ਕੇ ਆਏ ਹਾਂ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਕਹਿੰਦੇ ਨੇ ਜੇਕਰ ਅੱਖਾਂ ਚਲੇ ਜਾਣ ਤੇ ਜਹਾਨ ਚਲਾ ਜਾਂਦਾ ਹੈ ਔਰ ਦੰਦ ਚਲੇ ਜਾਣ ਤੇ ਸਵਾਦ ਚਲਾ ਜਾਂਦਾ ਹੈ, ਲੇਕਿਨ ਤੁਹਾਡੇ ਸਵਾਦ ਤੇ ਤੁਹਾਡੇ ਦੰਦਾਂ ਦਾ ਖਿਆਲ ਰੱਖਣ ਲਈ ਡਾਕਟਰ ਪਰਮਿੰਦਰ ਸਿੰਘ ਵੱਲੋਂ ਇੱਕ ਖਾਸ ਸੇਵਾ ਨਿਭਾਈ ਜਾ ਰਹੀ ਹੈ। ਥਾਂ ਥਾਂ ਤੇ ਜਾ ਕੇ ਜਿਹੜੀ ਉਹਨਾਂ ਵੱਲੋਂ ਫ੍ਰੀ ਦੰਦਾਂ ਦਾ ਚੈੱਕਅਪ ਕੈਂਪ ਲਗਾਏ ਜਾਂਦੇ ਨੇ, ਦਵਾਈਆਂ ਦਿੱਤੀਆਂ ਜਾਂਦੀਆਂ ਨੇ ਤੇ ਹੋਰ ਵੀ ਜਿਹੜੇ ਛੋਟੇ-ਮੋਟੇ ਜਿਹੜੇ ਇਲਾਜ ਹੁੰਦੇ ਨੇ ਉਹ ਫ੍ਰੀ ਕੈਂਪ ਦੇ ਵਿੱਚ ਕੀਤੇ ਜਾਂਦੇ ਨੇ। ਡਾਕਟਰ ਪਰਮਿੰਦਰ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤੇ ਸਵਾਗਤ ਹੈ ਡਾਕਟਰ ਸਾਹਿਬ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ ਸਿੱਧੂ ਹੈ। ਅਸੀਂ ਲੁਧਿਆਣਾ ਦੁੱਗਰੀ ਵਿਖੇ ਸਿੱਧੂ ਡੈਂਟਲ ਹਸਪਤਾਲ ਦੇ ਨਾਮ ਤੇ ਕਲੀਨਿਕ ਚਲਾ ਰਹੇ ਹਾਂ। ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਜਿਹੜਾ ਕਿ ਅਸੀਂ ਮੋਬਾਈਲ ਡੈਂਟਲ ਵੈਨ ਬਣਾਈ ਹੈ ਜੀ, ਜਿਹਦਾ ਕਿ ਪੰਜਾਬੀ 'ਚ ਮਤਲਬ ਕਿ ਇਹਦਾ ਚੱਲਦਾ ਫਿਰਦਾ ਦੰਦਾਂ ਦਾ ਕਲੀਨਿਕ ਜੀ, ਜਿਹੜਾ ਅਸੀਂ ਇੱਥੇ ਆਲਮਗੀਰ ਸਾਹਿਬ ਵਿਖੇ, ਗੁਰਦੁਆਰਾ ਸਾਹਿਬ ਵਿਖੇ ਫ੍ਰੀ ਦੰਦਾਂ ਦਾ ਇਲਾਜ ਦਾ ਲੰਗਰ ਦੰਦਾਂ ਦਾ।
ਡਾਕਟਰ ਸਾਹਿਬ, ਤੁਹਾਡੇ ਬਾਰੇ ਪਤਾ ਲੱਗਿਆ ਤੁਸੀਂ ਕਾਫੀ ਸਾਲਾਂ ਤੋਂ ਜੋ ਹੈ ਇੱਕ ਸੇਵਾ ਨਿਭਾ ਰਹੇ ਹੋ, ਇਸ ਤਰ੍ਹਾਂ ਦੇ ਚੈੱਕਅਪ ਕੈਂਪ ਲਗਾਉਂਦੇ ਹੋ, ਲੋਕਾਂ ਨੂੰ ਦਵਾਈਆਂ ਮੁਫਤ ਦਿੰਦੇ ਹੋ। ਕਿੱਦਾਂ ਮਤਲਬ ਇਹ ਦਿਲ ਵਿੱਚ ਆਇਆ ਕਿ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਵੇ?
ਜੀ ਮੈਂ ਪਹਿਲਾਂ ਦੋ ਹਜ਼ਾਰ ਗਿਆਰਾਂ 'ਚ ਸਿਵਲ ਹਸਪਤਾਲ 'ਚ ਸੀਗਾ ਜੀ। ਸਿਵਲ ਹਸਪਤਾਲ ਲੰਗਰ ਅਸੀਂ ਇਲਾਜ ਦਾ ਫ੍ਰੀ ਹੁੰਦਾ ਹੈ ਜੀ, ਲੇਕਿਨ ਕਈ ਲੋਕਾਂ ਕੋਲ ਇਲਾਜ ਸਿਵਲ ਹਸਪਤਾਲ ਆਉਣ ਵਾਸਤੇ ਤੇ ਜਾਣ ਵਾਸਤੇ ਕਿਰਾਇਆ ਤੱਕ ਵੀ ਨਹੀਂ ਹੁੰਦਾ। ਮਤਲਬ ਉਹ ਇੰਨੇ ਕੁ ਅਸਮਰੱਥ ਹੁੰਦੇ ਨੇ ਜਾਂ ਇੰਨੇ ਕੁ ਇਨਕੈਪੇਬਲ ਹੁੰਦੇ ਜਿਨ੍ਹਾਂ ਕੋਲੇ ਵਿਚਾਰਿਆਂ ਕੋਲ ਮਤਲਬ ਆਉਣ ਜਾਣ ਦਾ ਪੈਸਾ, ਕਿਉਂਕਿ ਦੰਦਾਂ ਦਾ ਇਲਾਜ ਇਹੋ ਜਿਹਾ ਕਈ ਵਾਰ ਮਲਟੀਪਲ ਗੇੜੇ ਲੱਗਦੇ ਨੇ, ਮਤਲਬ ਵਾਰ-ਵਾਰ ਸਾਨੂੰ ਆਉਣਾ ਜਾਣਾ ਪੈਂਦਾ ਹੈ ਜੀ, ਤਾਂ ਉਸ ਉਹਦੇ ਵਿੱਚ ਕਈ ਵਾਰ ਲੋਕਾਂ ਕੋਲ ਆਉਣ ਜਾਣ ਦੇ ਪੈਸੇ ਵੀ ਨਹੀਂ ਹੁੰਦੇ। ਤਾਂ ਉਹ ਚੀਜ਼ਾਂ ਨੇ ਸਾਨੂੰ ਬੜਾ ਇਸ ਚੀਜ਼ ਲਈ ਖਿੱਚਿਆ ਹੈ ਵੀ ਅਸੀਂ ਅਗਰ ਪਰਮਾਤਮਾ ਨੇ ਸਾਨੂੰ ਇਹ ਕੁਰਸੀ ਬਖਸ਼ੀ ਹੈ ਜਾਂ ਡਾਕਟਰ ਦੀ ਉਪਾਧੀ ਬਖਸ਼ੀ ਹੈ ਸਾਨੂੰ, ਪਰਮਾਤਮਾ ਨੇ ਕਿਸੇ ਜੋਗੇ ਬਣਾਇਆ ਹੈ, ਤੇ ਇਹ ਸਾਨੂੰ ਖਿਆਲ ਉੱਥੋਂ ਆਇਆ ਵੀ ਸਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਸੇਵਾ ਕਰਨੀ ਚਾਹੀਦੀ ਹੈ। ਬਾਕੀ ਸਾਡੇ ਟੀਚਰਸ, ਮੇਰੇ ਮੋਮ ਡੈਡ, ਮੇਰੇ ਮੰਮੀ ਡੈਡੀ, ਮਾਤਾ ਪਿਤਾ ਜੀ, ਸਾਡੇ ਵੱਡੇ ਬਜ਼ੁਰਗ, ਮੇਰੇ ਵੱਡੇ ਬ੍ਰਦਰ ਸੀਗੇ, ਉਹ ਚਲੋ ਇਸ ਦੁਨੀਆ 'ਚ ਨਹੀਂ ਰਹੇ। ਇਹ ਸਾਰਾ ਮੈਨੂੰ ਉਹਨਾਂ ਤੋਂ ਸਿੱਖਣ ਨੂੰ ਮਿਲਿਆ ਹੈ ਜੀ।
ਕਿੰਨੇ ਸਮੇਂ ਕਿੰਨਾ ਹੋ ਗਿਆ ਮਤਲਬ ਇਸ ਤਰ੍ਹਾਂ ਦੇ ਕੈਂਪ?
ਮੈਂ ਦੋ ਹਜ਼ਾਰ ਗਿਆਰਾਂ ਤੋਂ, ਜਦ ਮੇਰਾ ਆਪਣਾ ਡੈਂਟਲ ਕਲੀਨਿਕ ਵੀ ਨਹੀਂ ਸੀਗਾ। ਨਹੀਂ ਤਾਂ ਸਾਨੂੰ ਕਈ ਵਾਰ ਲੋਕਾਂ ਨੂੰ ਕੁਐਸਚਨ ਪੁੱਛਦੇ, ਡਾਕਟਰ ਸਾਹਿਬ ਤੁਸੀਂ ਮਾਨਸਾ 'ਚ ਕੈਂਪ ਲਗਾਉਂਦੇ ਹੋ, ਲੁਧਿਆਣੇ ਤੋਂ ਜਾ ਕੇ ਫਿਰੋਜ਼ਪੁਰ ਲਾਉਂਦੇ ਹੋ, ਤੁਹਾਡੇ ਕੋਲ ਪੇਸ਼ੈਂਟ ਕਿਵੇਂ ਆਏਗਾ? ਮੈਂ ਕਿਹਾ ਜੀ ਮੈਂ ਕੈਂਪ ਉਦੋਂ ਤੋਂ ਲਗਾ ਰਿਹਾ, ਸੇਵਾ ਉਦੋਂ ਤੋਂ ਕਰ ਰਿਹਾ ਜਦੋਂ ਮੇਰਾ ਆਪਦਾ ਕਲੀਨਿਕ ਤੱਕ ਵੀ ਨਹੀਂ ਸੀਗਾ। ਦੋ ਹਜ਼ਾਰ ਗਿਆਰਾਂ ਤੋਂ ਅਸੀਂ ਸਕੂਲ ਹੈਲਥ ਚੈੱਕਅਪ ਕਰ ਰਹੇ ਹਾਂ। ਦੋ ਹਜ਼ਾਰ ਚੌਦਾਂ ਤੋਂ ਇੱਥੇ ਗੁਰੂ ਘਰ ਦੇ ਵਿੱਚ ਪਿਛਲੇ ਦਸ ਸਾਲਾਂ ਤੋਂ ਲਗਾਤਾਰ ਹਰ ਐਤਵਾਰ ਸੇਵਾ ਕਰਦੇ ਸੀਗੇ। ਕੋਵਿਡ ਤੋਂ ਬਾਅਦ ਹੁਣ ਅਸੀਂ ਇਹ ਜਿਹੜੀ ਇਲਾਜ ਦੇ ਲੰਗਰ ਦੀ ਸੇਵਾ ਸ਼ੁਰੂ ਕੀਤੀ ਹੈ ਤੇ ਇਹ ਅਸੀਂ ਮਹੀਨੇ ਦੇ ਪਹਿਲੇ ਐਤਵਾਰ ਕਰ ਰਹੇ ਹਾਂ ਜੀ। ਇੱਥੇ
ਤੁਸੀਂ ਗੁਰੂ ਘਰ ਵਿੱਚ ਇੱਥੇ ਆਉਂਦੇ ਹੋ, ਇਸ ਤੋਂ ਇਲਾਵਾ ਵੀ ਮਤਲਬ ਕਿਧਰੇ ਬਾਹਰ ਪਿੰਡਾਂ ਵਿੱਚ ਜਾਂ ਕਿਧਰੇ ਹੋਰ ਵੀ ਜਾਂਦੇ ਹੋ?
ਸਾਨੂੰ ਅਸੀਂ ਨਾ ਆਪਣਾ ਨੰਬਰ ਕੀਤਾ ਹੋਇਆ ਦਿੱਤਾ ਹੋਇਆ ਜੀ, ਉਸ ਨੰਬਰ ਦੇ ਨਾਲ ਸਾਨੂੰ ਕੋਈ ਵੀ ਪਿੰਡ, ਕੋਈ ਵੀ ਪੰਚਾਇਤ, ਕੋਈ ਚਾਹੇ ਉਹ ਮੰਦਿਰ ਹੈ, ਗੁਰਦੁਆਰਾ ਹੈ, ਕੋਈ ਵੀ ਕਿਸੇ ਵੀ ਐਨ ਜੀ ਓ ਵਾਲਾ ਸਾਨੂੰ ਬੁਲਾਉਂਦਾ ਹੈ, ਅਸੀਂ ਪੰਜਾਬ ਦੇ ਹਰ ਇੱਕ ਕੋਨੇ 'ਚ ਜਾਂਦੇ, ਈਵਨ ਅਸੀਂ ਹਰਿਆਣੇ 'ਚ ਵੀ ਜਾ ਕੇ ਆਏ ਹਾਂ।
ਡਾਕਟਰ ਸਾਹਿਬ, ਇੱਕ ਸਵਾਲ ਉੱਠਦਾ ਹੈ ਕਈ ਵਾਰੀ, ਅਸੀਂ ਅਸੀਂ ਖੁਦ ਦੇਖਿਆ ਕਿ ਕਈ ਵਾਰੀ ਜਿਹੜੇ ਨੇ ਸੰਸਥਾਵਾਂ ਜਾਂ ਜਿਹੜੇ ਹਸਪਤਾਲ ਵਾਲੇ ਡਾਕਟਰ ਨੇ, ਉਹ ਅੱਖਾਂ ਦਾ, ਦੰਦਾਂ ਦਾ ਇਸ ਤਰ੍ਹਾਂ ਦਾ ਹੀ ਕੈਂਪ ਜਿਹੜੇ ਥਾਂ ਥਾਂ ਤੇ ਲਗਾਉਂਦੇ ਨੇ, ਲੇਕਿਨ ਉਹਦੇ ਵਿੱਚ ਇੱਕ ਸਵਾਲ ਉੱਠਦਾ ਹੈ ਕਿ ਕਈ ਵਾਰੀ ਇਹ ਆਰੋਪ ਵੀ ਲੱਗਦਾ ਕਿ ਉਹ ਕੈਂਪ ਲਗਾਉਂਦੇ ਨੇ, ਲੋਕਾਂ ਨੂੰ, ਮਰੀਜ਼ ਉੱਥੇ ਆਉਂਦੇ ਨੇ, ਫ੍ਰੀ ਦਾ ਲਾਲਚ ਦੇ ਕੇ ਉੱਥੇ ਆਉਂਦੇ ਨੇ, ਦਵਾਈਆਂ ਵੀ ਦਿੱਤੀਆਂ ਜਾਂਦੀਆਂ, ਸਸਤੀਆਂ ਦਵਾਈਆਂ ਦੇ ਦਿੱਤੀਆਂ ਜਾਂਦੀਆਂ ਜਾਂ ਜੋ ਸੈਂਪਲ ਵਾਲੀਆਂ ਦਵਾਈਆਂ ਉਹ ਦੇ ਦਿੱਤੀਆਂ ਜਾਂਦੀਆਂ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਦੱਸਿਆ ਜਾਂਦਾ ਵੀ ਤੁਹਾਡੀ ਪ੍ਰੋਬਲਮ ਜ਼ਿਆਦਾ ਹੈ, ਤੁਸੀਂ ਸਾਡੇ ਹਸਪਤਾਲ ਵਿੱਚ ਆਓ। ਉਹਨਾਂ ਨੂੰ ਕਾਰਡ ਦੇ ਦਿੱਤਾ ਜਾਂਦਾ, ਇੱਥੇ ਆਓ, ਤੁਹਾਡਾ ਇਲਾਜ ਕਰਾਂਗੇ। ਉੱਥੇ ਜਾ ਕੇ ਉਹਨਾਂ ਦੀ ਛਿੱਲ ਲਾ ਦਿੱਤੀ ਜਾਂਦੀ।
ਸਰ, ਮੈਂ ਇਸ ਚੀਜ਼ ਨਾਲ ਕਿਸੇ ਹੱਦ ਤੱਕ ਸਹਿਮਤ ਹਾਂ। ਕਈ ਜਗ੍ਹਾ ਤੇ ਇਸ ਚੀਜ਼ ਨਾਲ ਹੁੰਦਾ ਵੀ ਹੈ, ਜ਼ਿਆਦਾਤਰ ਨਹੀਂ ਵੀ ਹੁੰਦਾ। ਅਸੀਂ ਇੱਥੇ ਸੱਤ ਪਹਿਲੇ ਸੱਤ ਸਾਲ ਆਪਦੀ ਪਰਚੀ ਤੱਕ ਵੀ ਨਹੀਂ ਦਿੱਤੀ, ਨਾ ਕਿਸੇ ਪੇਸ਼ੈਂਟ ਨੂੰ ਸਾਡਾ ਨਾਮ ਪਤਾ ਦੱਸਦੇ ਸੀ ਅਸੀਂ, ਨਾ ਫੋਨ ਨੰਬਰ ਦੱਸਦੇ ਸੀਗੇ। ਇਹ ਤਾਂ ਪ੍ਰਬੰਧਕਾਂ ਨੇ, ਇਹ ਮਰੀਜ਼ਾਂ ਨੇ ਤੇ ਜਿਹੜੇ ਇੱਥੇ ਡਿਸਪੈਂਸਰੀ 'ਚ ਸੇਵਾਵਾਂ ਡਿਸਪੈਂਸਰੀ ਸੇਵਾ ਨਿਭਾਉਂਦੇ ਆ, ਉਹਨਾਂ ਨੇ ਸਾਨੂੰ ਜ਼ੋਰ ਪਾਇਆ, ਡਾਕਟਰ ਸਾਹਿਬ ਵੀ ਸਾਨੂੰ ਮਰੀਜ਼ ਬਾਅਦ 'ਚੋਂ ਆ ਕੇ ਪੁੱਛਦੇ ਨੇ ਕਿ ਤੁਸੀਂ ਆਪਣਾ ਨੰਬਰ ਜ਼ਰੂਰ ਦਿਓ। ਅਸੀਂ ਜਿਹੜਾ ਇਹ ਮੋਬਾਈਲ ਡੈਂਟਲ ਵੈਨ ਦੰਦਾਂ ਦਾ ਚੱਲਦਾ ਫਿਰਦਾ ਹਸਪਤਾਲ ਬਣਾਇਆ ਹੈ, ਇਹਦਾ ਕਾਰਨ ਹੀ ਇਹ ਹੈ ਵੀ ਅਸੀਂ ਜਿੱਥੇ ਜਾਈਏ ਉੱਥੇ ਇਲਾਜ ਕਰਕੇ ਆ ਜਾਈਏ, ਪੇਸ਼ੈਂਟ ਨੂੰ ਸਾਡੇ ਵੱਲ ਦੁਬਾਰਾ ਨਾ ਦੇਖਣਾ ਪਵੇ। ਅਸੀਂ ਪਿਛਲੇ ਦਸ ਸਾਲ ਤੋਂ ਜਿਹੜੀ ਇੱਥੇ ਸੇਵਾ ਦੇ ਰਹੇ ਹਾਂ, ਉੱਥੇ ਅਸੀਂ ਮਰੀਜ਼ ਨੂੰ ਇਹੀ ਕਹਿੰਦੇ ਵੀ ਤੁਸੀਂ ਆਪਦੇ ਘਰ ਦੇ ਨੇੜੇ ਕਿਤੇ ਵੀ ਇਲਾਜ ਕਰਵਾਓ, ਸਾਡੇ ਕੋਲ ਸਪੈਸ਼ਲੀ ਆਉਣ ਦੀ ਲੋੜ ਨਹੀਂ, ਅਸੀਂ ਸਿਰਫ ਇੱਥੇ ਸੇਵਾ ਕਰਨ ਲਈ ਆਏ ਹਾਂ। ਸਾਡੇ ਕੋਲ ਪਰਮਾਤਮਾ ਦੀ ਕਿਰਪਾ ਨਾਲ ਵੈਸੇ ਹੀ ਓ ਪੀ ਡੀ ਬਹੁਤ ਜ਼ਿਆਦਾ ਹੈ, ਸਾਰਾ ਦਿਨ ਅਸੀਂ ਬਿਜ਼ੀ ਰਹਿੰਦੇ ਹਾਂ, ਤਾਂ ਉਹਦੇ ਵਿੱਚੋਂ ਅਸੀਂ ਇਹ ਕਹਿ ਲਓ ਇੱਕ ਤਰ੍ਹਾਂ ਦਾ ਦਸਵੰਧ ਹੈ, ਜਿਵੇਂ ਸਾਨੂੰ ਗੁਰੂਆਂ ਨੇ ਉਪਦੇਸ਼ ਦਿੱਤਾ ਸਾਨੂੰ ਦਸਵੰਧ ਕੱਢਣਾ ਚਾਹੀਦਾ ਹੈ। ਅਸੀਂ ਟਰਾਈ ਕਰ ਰਹੇ ਹਾਂ ਵੀ ਉਹ ਦਸਵੰਧ ਅਸੀਂ ਪੈਸਿਆਂ ਦਾ ਨਾ ਮੱਥਾ ਟੇਕ ਕੇ ਇਸ ਤਰ੍ਹਾਂ ਦਾ ਇਲਾਜ ਕੀਤਾ ਜਾਏ, ਕਿਉਂਕਿ ਬਹੁਤ ਲੋਕ ਅਸਮਰੱਥ ਹੁੰਦੇ ਆ। ਬਾਕੀ ਆ ਗਈ ਗੱਲ ਦਵਾਈਆਂ ਦੀ, ਸਾਡੇ ਕੋਲ ਸੈਂਪਲ ਇੱਕ ਵੀ ਨਹੀਂ ਹੈ ਜੀ। ਸਾਡੇ ਕੋਲ ਜਿੰਨੀਆਂ ਦਵਾਈਆਂ ਨੇ ਐਥੀਕਲ ਦਵਾਈਆਂ ਨੇ, ਜੈਨਰਿਕ ਦਵਾਈਆਂ ਵੀ ਨਹੀਂ ਹੈਗੀਆਂ। ਜਿਨ੍ਹਾਂ ਦਾ ਐਮ ਆਰ ਪੀ ਦੋ ਸੌ, ਤਿੰਨ ਸੌ ਹੈ ਜਾਂ ਪੰਜ ਸੌ ਤੱਕ ਵੀ ਹੈ, ਅਸੀਂ ਟੋਟਲੀ ਇੱਥੇ ਫ੍ਰੀ ਦਿੰਦੇ ਹਾਂ। ਜਿਹੜੀਆਂ ਮੈਂ ਆਪਦੇ ਕਲੀਨਿਕ 'ਤੇ ਅਸੀਂ ਲੋਕਾਂ ਨੂੰ ਪੈਸੇ ਦੀਆਂ ਦਿੰਦੇ ਹਾਂ, ਇੱਥੇ ਅਸੀਂ ਉਹ ਟੋਟਲੀ ਫ੍ਰੀ ਦਿੰਦੇ ਹਾਂ। ਇੱਕ ਟੈਬਲੇਟ ਦਾ ਵੀ ਤੁਹਾਨੂੰ ਇੱਥੇ ਤੇ ਕਲੀਨਿਕ ਦੇ ਵਿੱਚ ਫਰਕ ਨਹੀਂ ਮਿਲੇਗਾ ਜੀ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਇਲਾਜ ਜਿਹੜਾ ਇੱਥੇ ਇੱਥੇ ਜਿਹੜੇ ਕੈਂਪ ਤੁਸੀਂ ਲਗਾਉਂਦੇ ਹੋ, ਕਿਸ ਤਰ੍ਹਾਂ ਤੱਕ ਮਤਲਬ ਇਲਾਜ ਕੀਤਾ ਜਾਂਦਾ? ਦਾੜ ਕੱਢਦੇ ਹੋ, ਭਰਦੇ ਹੋ, ਇਸ ਤੋਂ ਇਲਾਵਾ ਕੀ ਕੀ ਦੰਦਾਂ ਦੀ ਇੱਥੇ ਇਲਾਜ ਕਰ ਰਹੇ ਹੋ?
ਇਹਦੇ ਵਿੱਚ ਜੀ ਦੰਦਾਂ ਦਾ ਚੈੱਕਅਪ ਫ੍ਰੀ ਕੀਤਾ ਜਾਂਦਾ ਹੈ, ਦੰਦਾਂ ਦੀਆਂ ਚੈੱਕਅਪ ਤੋਂ ਬਾਅਦ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ ਜੀ। ਉਸ ਤੋਂ ਬਾਅਦ ਦੰਦਾਂ ਨੂੰ ਜੇ ਸਾਨੂੰ ਕੱਢਣ ਦੀ ਲੋੜ ਹੈ ਕਿਸੇ ਦੰਦਾਂ ਨੂੰ, ਉਹ ਅਸੀਂ ਕੱਢਦੇ ਹਾਂ ਜੀ। ਦੰਦਾਂ ਦੀ ਸਫਾਈ ਦੀ ਲੋੜ ਹੈ ਤਾਂ ਅਸੀਂ ਦੰਦਾਂ ਦੀ ਸਫਾਈ ਕਰਦੇ ਹਾਂ, ਜਿਹੜੀ ਮੋਬਾਈਲ ਡੈਂਟਲ ਵੈਨ ਸਾਡਾ ਬਣਾਇਆ ਉਹਦੇ ਵਿੱਚ ਪ੍ਰੋਪਰ ਚੇਅਰ ਸਾਰਾ ਕੁਛ ਹੈ। ਫਿਰ ਅਸੀਂ ਡਿਜੀਟਲ ਐਕਸਰੇ ਹੈ, ਜਿਹਨੂੰ ਅਸੀਂ ਪੋਰਟੇਬਲ ਐਕਸਰੇ ਕਹਿੰਦੇ ਹਾਂ, ਐਕਸਰੇ ਮਸ਼ੀਨ ਹੈ ਛੋਟੀ ਜਿਹੀ, ਜਿਹੜੀ ਅਸੀਂ ਇੱਕ ਕੈਮਰੇ ਵਰਗੀ ਕਿਤੇ ਵੀ ਚੱਕ ਕੇ ਲੈ ਕੇ ਜਾ ਸਕਦੇ ਹਾਂ, ਉਹ ਸਾਡੀ ਐਕਸਰੇ ਮਸ਼ੀਨ ਹੈ। ਲੈਪਟਾਪ ਦੇ ਵਿੱਚ ਡਿਜੀਟਲ ਐਕਸਰੇ ਹੋ ਜਾਂਦਾ ਹੈ ਜੀ। ਦੰਦਾਂ ਨੂੰ ਭਰਨ ਦਾ ਸਾਰਾ ਇੱਥੇ ਸੁਵਿਧਾ ਉਪਲਬਧ ਹੈ। ਜਿਹੜੇ ਆ ਜਾਂਦੇ ਕੈਪ ਲੱਗਣਾ ਜਾਂ ਇੰਪਲਾਂਟ ਲੱਗਣਾ ਜਾਂ ਆਰਸੀਟੀ, ਜਿਹੜੇ ਲੰਬੇ ਪ੍ਰੋਸੀਜਰ ਹੈ, ਉਹ ਅਸੀਂ ਥੋੜ੍ਹਾ ਜਿਹਾ ਪਰਹੇਜ਼ ਕਰਦੇ ਹਾਂ ਉਹਨਾਂ ਤੋਂ, ਕਿਉਂਕਿ ਉਹਦੇ 'ਚ ਮਲਟੀਪਲ ਸਿਟਿੰਗ ਹੋ ਜਾਂਦੀ ਹੈ। ਮੰਨ ਲਓ ਅਸੀਂ ਦੂਰ ਦੁਰਾਡੇ ਜਾ ਰਹੇ ਹਾਂ ਤਾਂ ਅਸੀਂ ਦੁਬਾਰਾ ਨਹੀਂ ਫਿਰ ਜਾ ਸਕਦੇ ਉਹਦੇ ਵਿੱਚ। ਤਾਂ ਇਸ ਕਰਕੇ ਅਸੀਂ ਜਿੰਨੇ ਛੋਟੇ ਇਲਾਜ ਆ, ਦੰਦ ਭਰਨਾ, ਸਾਫ਼ ਕਰਨਾ, ਹੋਰ ਚੀਜ਼ਾਂ ਕਰਨਾ, ਇਹ ਅਸੀਂ ਸਾਰੀਆਂ ਇੱਥੇ ਵੈਨ ਦੇ ਵਿੱਚ ਉਪਲਬਧ ਨੇ ਜੀ।
ਦੰਦਾਂ ਦਾ ਇਲਾਜ ਬਹੁਤ ਮਹਿੰਗਾ ਹੋ ਗਿਆ ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਇੱਥੇ ਆ ਕੇ ਤੁਹਾਡੇ ਕੋਲ ਜੋ ਹੈ ਇਲਾਜ ਫ੍ਰੀ ਵਿੱਚ ਕਰਾ ਸਕਦੇ ਨੇ, ਕਿਉਂਕਿ ਸਫਾਈ ਵੀ ਕਰਾਉਣੀ ਹੋਵੇ ਤਾਂ ਉੱਥੇ ਵੀ ਕਾਫੀ ਪੈਸਾ ਲੱਗ ਜਾਂਦਾ?
ਬਿਲਕੁਲ ਜੀ, ਅਸੀਂ ਇੱਥੇ ਕੋਸ਼ਿਸ਼ ਕਰਦੇ ਹਾਂ, ਸਾਡੇ ਕੋਲ ਜੇ ਕੋਈ ਮਰੀਜ਼ ਆਉਂਦਾ ਵੀ ਨਾ, ਕਈ ਮਰੀਜ਼ ਸਾਨੂੰ ਖੁਦ ਕਹਿ ਦਿੰਦੇ, ਡਾਕਟਰ ਸਾਹਿਬ ਅਸੀਂ ਆਪਦਾ ਪੇ ਕਰ ਸਕਦੇ ਹਾਂ, ਅਸੀਂ ਮਤਲਬ ਬਾਹਰੋਂ ਪ੍ਰਾਈਵੇਟ ਕਰਵਾ ਲਈਏ ਜੀ। ਅਸੀਂ ਫਿਰ ਕਹਿੰਦੇ ਹਾਂ ਅਗਰ ਤੁਸੀਂ ਪੇ ਕਰ ਸਕਦੇ ਹੋ ਤਾਂ ਤੁਸੀਂ ਜ਼ਰੂਰ ਆਪਦੇ ਪ੍ਰਾਈਵੇਟ ਕਲੀਨਿਕ ਦੇ ਘਰ ਦੇ ਨੇੜੇ ਤੋਂ ਕਿਤੋਂ ਵੀ ਕਰਵਾਓ। ਜਿਹੜੇ ਇੱਥੇ ਲੋੜਵੰਦ ਨੇ, ਕਈਆਂ ਕੋਲ ਦਵਾਈ ਲੈਣ ਦੇ ਪੈਸੇ ਵੀ ਨਹੀਂ ਹੁੰਦੇ। ਸਾਡੇ ਕੋਲ ਇੱਕ ਮਰੀਜ਼ ਹੈ ਇੱਥੇ <clears throat> ਸੇਵਾਦਾਰ, ਉਹ ਪਿਛਲੇ ਛੇ ਮਹੀਨੇ ਤੋਂ ਹਰ ਮਹੀਨੇ ਚੈੱਕਅਪ ਕਰਵਾ ਰਿਹਾ ਸੀਗਾ। ਉਹਨਾਂ ਨੇ ਅਕਲ ਦਾੜ ਦਾ ਉਹਨਾਂ ਨੂੰ ਅਸੀਂ ਸਲਾਹ ਦਿੱਤੀ ਕੱਢਣ ਦੀ, ਉਹ ਕਹਿੰਦੇ ਅਸੀਂ ਅਕਲ ਦਾੜ ਕਢਵਾਉਣੀ ਹੈ। ਉਹ ਕਿਤੇ ਪੰਦਰਾਂ ਸੌ ਚਾਰਜ ਹੋਇਆ, ਕਿਤੇ ਚਾਰ ਹਜ਼ਾਰ ਮੰਗਿਆ ਗਿਆ। ਸਭ ਡਾਕਟਰ ਆਪਦੀ ਸਕਿੱਲਸ ਦੇ ਹਿਸਾਬ ਨਾਲ ਜਾਂ ਆਪਦੀ ਮਰਜ਼ੀ ਦੇ ਹਿਸਾਬ ਨਾਲ ਚਾਰਜ ਕਰਦੇ ਨੇ। ਮੇਰਾ ਵੀ ਆਪਣਾ ਅਲੱਗ ਚਾਰਜ ਹੈ, ਚਲੋ ਚਲੋ ਮੈਂ ਆਪਣੇ ਕਲੀਨਿਕ 'ਤੇ। ਜਦੋਂ ਅਸੀਂ ਉਹ ਮੇਰੇ ਇਸ ਮੋਬਾਈਲ ਡੈਂਟਲ ਵੈਨ ਦੇ ਪਹਿਲੇ ਮਰੀਜ਼ ਸੀਗੇ, ਉਹ ਅਕਲ ਦਾੜ ਸਾਨੂੰ ਉਹ ਗੁਰੂ ਤੋਂ ਅਸੀਂ ਪਰਮਿਸ਼ਨ ਲੈ ਕੇ, ਕਹਿ ਲਓ ਆਗਿਆ ਲੈ ਕੇ ਅਸੀਂ ਉਹ ਅਕਲ ਦਾੜ ਕੱਢੀ, ਜਦਕਿ ਸਰਜੀਕਲ ਸੀਗੀ ਉਹ। ਉਹ ਪਰਮਾਤਮਾ ਦੀ ਆਗਿਆ ਨਾਲ ਅਸੀਂ ਉਹਨਾਂ ਦਾ ਦੋ ਮਿੰਟ 'ਚ ਉਹ ਦਾੜ ਕਰਤੀ, ਜਦਕਿ ਉਹ ਨੋਰਮਲ ਜੇ ਅਸੀਂ ਦੇਖਿਆ ਜਾਏ ਜਾਂ ਡਰੀਏ ਤਾਂ ਉਹ ਬਹੁਤ ਵੱਡਾ ਆਪਰੇਸ਼ਨ ਵਾਲਾ ਕੰਮ ਸੀਗਾ। ਅਤੇ ਉਹ ਜਦੋਂ ਕਹਿ ਲਓ ਨਾ ਤੁਸੀਂ ਚੰਗੇ ਨੇਕ ਕਰਮਾਂ ਵੱਲ ਜਾਂਦੇ ਹੋ, ਉਹਨਾਂ ਕੰਮਾਂ ਵੱਲ ਜਾਂਦੇ ਹੋ, ਪਰਮਾਤਮਾ ਦੀ ਅੱਗੇ ਸਹਾਈ ਹੋ ਕੇ ਸਾਨੂੰ ਉਹ ਕਰਦਾ ਹੈ। ਦੰਦਾਂ ਦਾ ਇਲਾਜ ਮਹਿੰਗਾ ਜ਼ਰੂਰ ਹੈ, ਕਿਉਂਕਿ ਜਦੋਂ ਤੁਸੀਂ ਸਾਫ਼ ਸਫਾਈ ਰੱਖਣੀ, ਹੁਣ ਅਸੀਂ ਹਰ ਪੇਸ਼ੈਂਟ ਤੋਂ ਬਾਅਦ ਇੱਥੇ ਗਲਵਸ ਚੇਂਜ ਕਰਨੇ ਆ, ਹਰ ਇੱਕ ਵਾਇਲ ਚੇਂਜ ਕਰਨੀ ਹੈ, ਇੰਸਟਰੂਮੈਂਟ ਚੇਂਜ ਕਰਨਾ ਹੈ, ਉਹਦਾ ਸਾਫ਼ ਸਫਾਈ ਦਾ ਰੱਖ ਉਹਦਾ ਖਰਚਾ ਜ਼ਰੂਰ ਆਉਂਦਾ ਹੈ। ਇਹਦੇ ਨਾਲ ਸਾਡੇ ਨਾਲ ਬਹੁਤ ਸਾਰੇ ਡਾਕਟਰਸ ਜੁੜੇ ਹੋਏ ਨੇ, ਸਾਡੇ ਵਲੰਟੀਅਰਸ ਦੀ ਟੀਮ ਹੈ, ਜਿਹੜੇ ਸਾਨੂੰ ਅੱਜ ਤੱਕ ਕੋਈ ਚਾਰਜ ਨਹੀਂ ਕਰਦੇ। ਤਾਂ ਮੈਨੂੰ ਇਹ ਵੀ ਬਹੁਤ ਵੱਡਾ ਇੱਕ ਉਹ ਕਹਿ ਲਓ ਮੇਰੀ ਹਿੰਮਤ ਵੱਧਦੀ ਹੈ, ਮੇਰੀ ਬਾਹਾਂ ਚਾਰ ਹੁੰਦੀਆਂ ਨੇ ਜਦੋਂ ਮੈਨੂੰ ਡਾਕਟਰ ਨਾਲ ਦੇ ਮੇਰੇ, ਚਾਹੇ ਉਹ ਸਟੂਡੈਂਟ ਕਹਿ ਲਓ, ਕੋਈ ਮੇਰੇ ਚਾਰ ਡਾਕਟਰ ਭੈਣ ਭਰਾ ਆ ਕੇ ਕਹਿੰਦੇ ਨੇ ਡਾਕਟਰ ਸਾਹਿਬ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤਾਂ ਉਹਦੇ ਨਾਲ ਸਾਡੇ ਕਈ ਵਾਰ ਖਰਚੇ ਘੱਟ ਵੀ ਜਾਂਦੇ ਨੇ ਜਾਂ ਖਰਚੇ ਵੱਧ ਜਾਂਦੇ ਨੇ ਕਹਿ ਲਓ। ਇਹੀ ਹੈ ਮੈਂ ਡਾਕਟਰ ਹਾਇਰ ਕਰੂੰਗਾ, ਕਿਉਂਕਿ ਹੁਣ ਇੱਥੇ ਤੁਸੀਂ ਦੇਖਿਆ ਹੋਣਾ ਅਸੀਂ ਪੰਜ ਡਾਕਟਰ ਲਗਾਤਾਰ ਲੱਗੇ ਹੋਏ ਹਾਂ ਜੀ, ਤਾਂ ਉਹਦੇ ਵਿੱਚ ਪੰਜ ਡਾਕਟਰਾਂ ਦੀ ਇੱਕ ਦਿਨ ਦੀ ਜਿਹੜੀ ਇਨਕਮ ਹੈ ਜਾਂ ਉੱਧਰੋਂ ਅਸੀਂ ਬੰਦ ਕਰਕੇ ਇੱਧਰ ਲੈ ਕੇ ਉਹਨਾਂ ਦਾ ਸਾਨੂੰ ਪੇ ਵੀ ਕਰਨਾ ਪੈਂਦਾ ਹੈ। ਤਾਂ ਉਹ ਦੰਦਾਂ ਦਾ ਇਲਾਜ ਮਹਿੰਗਾ ਜ਼ਰੂਰ ਹੈ। ਅਸੀਂ ਕਹਿੰਦੇ ਹਾਂ ਵੀ ਸਾਰੇ ਡਾਕਟਰਾਂ ਨੂੰ ਦਸਵੰਧ ਕੱਢਣਾ ਚਾਹੀਦਾ ਹੈ। ਜ਼ਿਆਦਾਤਰ ਡਾਕਟਰ ਦਸਵੰਧ ਕੱਢਦੇ ਨੇ ਆਪਣਾ, ਮਤਲਬ ਕਿਸੇ ਕੋਈ ਗਰੀਬ ਉਹਨਾਂ ਦੇ ਕਲੀਨਿਕ 'ਤੇ ਆਉਂਦਾ ਤਾਂ ਉਹ ਫ੍ਰੀ ਇਲਾਜ ਕਰਦੇ ਨੇ ਜਾਂ ਘੱਟ ਇਲਾ ਘੱਟ ਪੈਸਿਆਂ 'ਚ ਉਹਨਾਂ ਦਾ ਇਲਾਜ ਕਰ ਦਿੰਦੇ ਨੇ। ਇਹ ਜਿਹੜੀ ਵੈਨ ਅਸੀਂ ਚਲਾਈ ਹੈ, ਜਿਸ ਦਿਨ ਅਸੀਂ ਇਹਨਾਂ ਦਾ ਉਦਘਾਟਨ ਕੀਤਾ ਸੀਗਾ ਸ਼ਹੀਦੀ ਦੇ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ 'ਤੇ, ਉਸ ਦਿਨ ਵੀ ਅਸੀਂ ਕਿਹਾ ਸੀਗਾ ਪਰਮਾਤਮਾ ਨੇ ਸਾਨੂੰ ਮਿਹਰ ਬਖਸ਼ੀ ਹੈ, ਪਰਮਾਤਮਾ ਨੇ ਸਾਨੂੰ ਅੱਗੇ ਲੈ ਕੇ ਆਂਦਾ ਹੈ। ਇਹੋ ਜਿਹੀਆਂ ਵੈਨਾਂ ਹੋਰ ਚੱਲਣਗੀਆਂ ਜਿੱਥੇ ਡਾਕਟਰ, ਐਨ ਜੀ ਓਸ, ਲੋਕ ਅੱਗੇ ਹੋ ਕੇ ਇਹੋ ਜਿਹਾ ਕੰਮ ਕਰਨਗੇ ਅਤੇ ਜਿਹੜੇ ਲੋਕ ਬਿਲਕੁਲ ਵੀ ਸਮਰੱਥ ਨਹੀਂ ਹੈ, ਦੰਦਾਂ ਦਾ ਇਲਾਜ ਮਹਿੰਗਾ ਜ਼ਰੂਰ ਹੈ, ਜਿਹੜੇ ਬਿਲਕੁਲ ਹੀ ਸਮਰੱਥ ਨਹੀਂ ਹੈ ਉਹਨਾਂ ਦੀਆਂ ਲੋੜਾਂ ਇਸ ਵੈਨ ਦੇ ਨਾਲ ਪੂਰੀਆਂ ਹੋ ਜਾਣਗੀਆਂ। ਇਹ ਚੀਜ਼।
ਮੈਂ ਇੱਕ ਗੱਲ ਹੋਰ ਕਹੀ ਕਿ ਅੱਜ ਕੱਲ੍ਹ ਦੇ ਜਿਹੜਾ ਖਾਣ ਪੀਣ ਇਹੋ ਜਿਹਾ ਹੋ ਗਿਆ ਕਿ ਦੰਦਾਂ ਦੀ ਬਿਮਾਰੀ ਬਹੁਤ ਜ਼ਿਆਦਾ ਵੱਧ ਗਈ ਹੈ ਬੱਚਿਆਂ ਵਿੱਚ, ਖਾਸ ਤੌਰ 'ਤੇ ਛੋਟੇ ਛੋਟੇ ਬੱਚਿਆਂ ਦੇ ਦੰਦ ਬਹੁਤ ਜ਼ਿਆਦਾ ਖਰਾਬ ਹੋਣ ਲੱਗੇ ਨੇ, ਤੇ ਕਿਸ ਤਰ੍ਹਾਂ ਦਾ ਉਹਨਾਂ ਨੂੰ ਥੋੜ੍ਹਾ ਜਿਹਾ ਦੱਸੋਗੇ ਕਿ ਕਿਸ ਤਰ੍ਹਾਂ ਦਾ ਬਚਾਅ ਹੋ ਸਕਦਾ ਕਿ ਇਸ ਤਰ੍ਹਾਂ ਦੀ ਬਿਮਾਰੀਆਂ ਤੋਂ ਬਚਿਆ ਜਾ
ਸਰ, ਸਮੇਂ ਦੇ ਅਨੁਸਾਰ ਜਿਵੇਂ ਜਿਵੇਂ ਸਮਾਂ ਬਦਲ ਰਿਹਾ ਹੈ, ਯੁੱਗ ਬਦਲ ਰਿਹਾ ਹੈ, ਅਸੀਂ ਕਹਿੰਦੇ ਹਾਂ ਯੁੱਗ ਹੀ ਬਦਲ ਗਿਆ ਹੈ। ਯੁੱਗ ਬਦਲ ਗਿਆ ਤਾਂ ਸਾਡਾ ਸਾਰਾ ਕੁਛ ਹੀ ਬਦਲ ਗਿਆ ਹੈ, ਚਾਹੇ ਉਹ ਖਾਣ ਪੀਣ ਹੈ, ਚਾਹੇ ਉਹ ਰਹਿਣ ਸਹਿਣ ਹੈ, ਚਾਹੇ ਉਹ ਸਾਡੇ ਕੱਪੜਿਆਂ ਦਾ ਢੰਗ ਹੈ, ਸਾਡੇ ਆਉਣ ਜਾਣ ਦਾ ਢੰਗ ਹੈ, ਹਰ ਇੱਕ ਚੀਜ਼ ਬਦਲ ਚੁੱਕੀ ਹੈ। ਇਸੇ ਤਰ੍ਹਾਂ ਜਿਵੇਂ ਖਾਣ ਪੀਣ ਦੀਆਂ ਸਾਡੀਆਂ ਆਦਤਾਂ ਬਦਲੀਆਂ ਨੇ ਜਾਂ ਖਾਣ ਪੀਣ ਦੀ ਜਿਹੜੀਆਂ ਉਹ ਬਦਲਿਆ ਹੈ, ਤਾਂ ਉਹਦੇ ਵਿੱਚ ਸਾਡਾ ਹੁਣ ਸਟਿੱਕੀ ਫੂਡ ਜ਼ਿਆਦਾ ਆ ਗਿਆ, ਪ੍ਰੋਸੈਸਡ ਫੂਡ ਜ਼ਿਆਦਾ ਆ ਗਿਆ, ਸੈਂਡਵਿਚਸ, ਬ੍ਰੈਡਸ ਵਗੈਰਾ। ਅਗਰ ਅਸੀਂ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਜਾਂਦੇ ਹਾਂ ਤਾਂ ਅਸੀਂ ਬਰਗਰ ਕਿਤੇ ਹੀ ਸੋਚਿਆ ਹੋਏਗਾ ਵੀ ਬਰਗਰ ਸਾਡੀ ਰੂਟੀਨ ਦੇ ਵਿੱਚ ਹਿੱਸਾ ਬਣਨਗੇ, ਸੈਂਡਵਿਚ, ਬ੍ਰੈਡ ਸਾਡੀ ਰੂਟੀਨ ਦਾ ਹਿੱਸਾ ਬਣਨਗੇ। ਜਦਕਿ ਇਹ ਹੁਣ ਆਮ ਅਸੀਂ ਸਕੂਲ 'ਚ ਬੱਚੇ ਦਾ ਟਿਫਨ ਵੀ ਪਾ ਕੇ ਦਿੰਦੇ ਹਾਂ ਤਾਂ ਉੱਥੇ ਵੀ ਕਈ ਵਾਰ ਬੱਚੇ ਸਾਡੇ ਤੋਂ ਡਿਮਾਂਡ ਕਰਦੇ ਆ ਵੀ ਸਾਨੂੰ ਮੈਗੀ ਪਾ ਕੇ ਦਿਓ ਜਾਂ ਬ੍ਰੈਡ ਕਰਕੇ ਦਿਓ। ਉਹਦੇ ਵਿੱਚ ਮੈਂ ਇਹ ਨਹੀਂ ਕਹੂੰਗਾ ਤੁਸੀਂ ਆਪਦੇ ਘਰ 'ਚ ਬਿਲਕੁਲ ਹੀ ਬੰਦ ਕਰ ਦਿਓ, ਉਹ ਪ੍ਰੈਕਟੀਕਲੀ ਪੋਸੀਬਲ ਨਹੀਂ ਹੈ। ਬੋਲਣਾ ਬਹੁਤ ਆਸਾਨ ਹੈ ਬਟ ਪ੍ਰੈਕਟੀਕਲੀ ਪੋਸੀਬਲ ਨਹੀਂ ਹੈ, ਨਹੀਂ ਬੰਦ ਕਰ ਸਕਦੇ ਜੀ ਤੁਸੀਂ।
ਬੱਚੇ ਵੀ ਬੰਦ ਕਰਨ ਦੇ।
ਮੈਂ ਇਹੀ ਕੋਸ਼ ਅਰਦਾਸ ਜਾਂ ਇਹ ਕਹਿ ਲਓ ਹੱਥ ਜੋੜ ਕੇ ਬੇਨਤੀ ਕਰੂੰਗਾ ਸਾਰਿਆਂ ਨੂੰ ਵੀ ਤੁਸੀਂ ਉਸ ਚੀਜ਼ ਨੂੰ ਅਗਰ ਹਫ਼ਤੇ 'ਚ ਚਾਰ ਦਿਨ ਖਾਂਦੇ ਹੋ ਕੋਈ ਚੀਜ਼, ਉਹਦੀ ਜਗ੍ਹਾ 'ਤੇ ਉਹਨੂੰ ਇੱਕ ਦਿਨ ਕਰ ਦਿਓ ਜਾਂ ਪਹਿਲਾਂ ਦੋ ਦਿਨ ਕਰ ਦਿਓ, ਦੋ ਤਿੰਨ ਮਹੀਨੇ ਬਾਅਦ ਇੱਕ ਵਾਰ ਕਰ ਦਿਓ, ਹੌਲੀ ਹੌਲੀ ਉਹਨੂੰ ਘਟਾਉਂਦੇ ਜਾਓ। ਹਰੀਆਂ ਸਬਜ਼ੀਆਂ, ਗ੍ਰੀਨ ਵੈਜੀਟੇਬਲਸ, ਸਾਡੇ ਫਲ ਫਰੂਟ, ਸਲਾਦ, ਰੋਟੀ, ਦਲੀਆ, ਖਿਚੜੀ, ਇਹ ਚੀਜ਼ਾਂ ਜ਼ਿਆਦਾ ਖਾਓ। ਜੇ ਤੁਸੀਂ ਇਹ ਖਾਓਗੇ, ਤੁਸੀਂ ਦੰਦ ਤਾਂ ਠੀਕ ਰੱਖ ਰੱਖੋਗੇ, ਤੁਹਾਡਾ ਪੂਰਾ ਸਰੀਰ ਸਹੀ ਰਹੇਗਾ। ਮਤਲਬ ਜਿਹੜੀਆਂ ਘਾਤਕ ਇਹੋ ਜਿਹੀਆਂ ਬਿਮਾਰੀਆਂ ਕੈਂਸਰ ਵਰਗੀਆਂ, ਉਹਦੇ ਨਾਲੋਂ ਵੀ ਅਸੀਂ ਸੌ ਪਰਸੈਂਟ ਬਚ ਸਕਦੇ ਹਾਂ। ਮਤਲਬ ਸਾਡੇ ਮੂੰਹ ਹੀ ਇੱਕ ਇਹੋ ਜਿਹਾ ਸਾਡਾ ਇੱਕ ਦੁਆਰ ਹੈ, ਅਗਰ ਇਹ ਸਾਫ਼ ਰਹੇਗਾ ਤਾਂ ਸਾਡਾ ਪੂਰਾ ਸਹੀ ਸਰੀਰ ਸਹੀ ਰਹੇਗਾ, ਦੰਦ ਸਹੀ ਰਹਿਣਗੇ, ਮੂੰਹ ਸਾਫ਼ ਰਹੇਗਾ, ਸਾਡਾ ਸਰੀਰ ਪੂਰਾ ਸਹੀ ਰਹੇਗਾ।
ਡਾਕਟਰ ਸਾਹਿਬ, ਇਹ ਇੱਕ ਗੱਲ ਹੋਰ ਅਸ- ਅਸੀਂ ਦੇਖ ਰਹੇ ਹਾਂ, ਅਸੀਂ ਲੰਬੀਆਂ ਕਤਾਰਾਂ, ਜਦੋਂ ਵੀ ਅਸੀਂ ਆਏ ਹਾਂ ਕਾਫੀ ਲੰਬੀਆਂ ਕਤਾਰਾਂ ਲੱਗੀਆਂ ਨੇ, ਮਰੀਜ਼ ਅ, ਕਾਫੀ ਲਗਾਤਾਰ ਆ ਰਹੇ ਨੇ। ਕਿੰਨੇ ਕੁ ਮਰੀਜ਼ ਦਾ ਤੁਸੀਂ ਜਿਵੇਂ ਇਸ ਤਰ੍ਹਾਂ ਦਾ ਕੈਂਪ ਲਗਾਉਂਦੇ ਹੋ, ਕਿੰਨੇ ਕੁ ਮਰੀਜ਼ ਆ ਜਾਂਦੇ?
ਅਗਰ ਮੈਂ ਮੋਟਾ ਮੋਟਾ ਅੰਦਾਜ਼ਾ ਦੱਸਾਂ ਤਾਂ ਤਕਰੀਬਨ ਤਕਰੀਬਨ ਦੋ ਢਾਈ ਸੌ ਮਰੀਜ਼ ਘੱਟੋ ਘੱਟ ਹੋ ਜਾਂਦੇ ਆ ਹਰ ਵਾਰ। ਮਤਲਬ ਅਸੀਂ ਪਰਮਾਤਮਾ ਦੀ ਅੱਗੇ ਕਦੇ ਮਤਲਬ ਘਰ 'ਚ ਬੈਠੇ ਹਾਂ, ਕਦੇ ਗਿਣਤੀ ਨਹੀਂ ਕੀਤੀ। ਹਾਂ, ਆਈਡੀਆ ਅੰਦਾਜ਼ਾ ਦੋ ਢਾਈ ਸੌ ਮਰੀਜ਼ ਘੱਟੋ ਘੱਟ ਹੋ ਜਾਂਦੇ ਨੇ ਜੀ। ਉਹ ਵੀ ਸਾਨੂੰ ਉਦੋਂ ਪਤਾ ਲੱਗਦਾ ਜਦੋਂ ਸਾਡਾ ਵੇਸਟ ਵਾਲਾ ਇੱਕ ਪੂਰੀ ਬੋਰੀ ਭਰੀ ਹੁੰਦੀਆਂ, ਡਸਟਬਿਨ ਵੱਡੇ ਵੱਡੇ ਭਰੇ ਹੁੰਦੇ ਨੇ, ਉਤੋਂ ਅੰਦਾਜ਼ਾ ਲੱਗਦਾ ਸਾਡੇ ਬਈ ਢਾਈ ਤਿੰਨ ਸੌ ਇੰਸਟਰੂਮੈਂਟਸ ਲੱਗ ਗਏ, ਤਾਂ ਉੱਥੋਂ ਇੱਕ ਉੱਕਾ ਪੁੱਕਾ ਜਿਹਾ ਅੰਦਾਜ਼ਾ ਲੱਗ ਜਾਂਦਾ ਵੀ ਦੋ ਢਾਈ ਸੌ ਮਰੀਜ਼ ਦੀ ਸੇਵਾ ਸਾਨੂੰ ਇਸ ਵਾਰ ਪਰਮਾਤਮਾ ਵੱਲੋਂ ਮਿਲੀ ਹੈ ਜੀ।
ਡਾਕਟਰ ਸਾਹਿਬ, ਤੁਸੀਂ ਤਾਂ ਸੇਵਾ ਕਰ ਰਹੇ ਹੋ, ਬਹੁਤ ਵਧੀਆ ਸੇਵਾ ਕਰ ਰਹੇ ਹੋ। ਤੁਹਾਡੀ ਮਿਸਜ ਵੀ ਇੱਥੇ ਜੋ ਹੋਮਿਓਪੈਥਿਕ ਦੇ ਜੋ ਹੈ ਦਵਾਈਆਂ ਅ, ਮਰੀਜ਼ਾਂ ਨੂੰ ਦੇ ਰਹੇ ਨੇ, ਇਹ ਪੂਰਾ ਪਰਿਵਾਰ ਹੀ ਇਸ ਤਰ੍ਹਾਂ ਸੇਵਾ ਵਿੱਚ ਲੱਗੇ?
ਜੀ, ਮੇਰੇ ਮਿਸਿਸ ਡਾਕਟਰ ਸਰੂਚੀ ਨੇ, ਉਹ homeopathic medical government medical officer ਨੇ, ਸਰਕਾਰੀ ਡਾਕਟਰ ਨੇ, ਉਹ ਵੀ ਮੇਰੇ ਨਾਲ ਸੇਵਾਵਾਂ ਨਿਭਾਉਂਦੇ ਨੇ ਜੀ। ਉਹਦੇ ਵਿੱਚ ਕੀ ਹੈ, ਉਹ ਸਰਕਾਰੀ ਨੌਕਰੀ 'ਤੇ ਹੋਣ ਦੇ ਨਾਲ ਨਾਲ ਜਿਵੇਂ ਐਤਵਾਰ ਛੁੱਟੀ ਹੁੰਦੀ ਹੈ ਤਾਂ ਉਹ ਉਹ ਵੀ ਮੇਰੇ ਨਾਲ ਸੇਵਾਵਾਂ ਪਿਛਲੇ ਦਸ ਸਾਲ ਤੋਂ ਨਿਭਾ ਰਹੇ ਨੇ। ਈਵਨ ਮੇਰੀਆਂ ਦੋਨੋਂ ਬੇਟੀਆਂ ਉਹ ਵੀ ਇੱਥੇ ਸੇਵਾਵਾਂ ਨਿਭਾਉਂਦੀਆਂ ਨੇ। ਉਹ ਚਲੋ ਬੱਚੇ ਹੋਣ ਕਰਕੇ ਦਵਾਈਆਂ ਨਹੀਂ ਦੇ ਸਕਦੇ, ਪਰ ਤਿਲ ਫੁੱਲ ਜਿੰਨਾ ਕੁ ਕੋਈ ਸਮਾਨ ਫੜਾਉਣਾ ਹੈ, ਪਾਣੀ ਜੀ।
ਸੇਵਾ ਭਾਵ ਉਹਨਾਂ ਦੇ ਮਨ ਵਿੱਚ ਵੀ ਹੈਗਾ ਸ਼ੁਰੂ ਤੋਂ ਹੀ।
ਈਵਨ ਮੇਰੇ ਮਦਰ ਫਾਦਰ ਇਹ ਸਾਰੇ ਨਾਲ ਲੱਗੇ ਹੁੰਦੇ ਨੇ ਇੱਥੇ। ਮਤਲਬ ਈਵਨ ਸਾਡੇ ਰਿਸ਼ਤੇਦਾਰ ਵੀ, ਮਤਲਬ ਜਿਹੜਾ ਕੋਈ ਘਰੇ ਆਉਂਦਾ ਹੈ ਤਾਂ ਮੇਰੇ ਪੂਰੇ ਮਤਲਬ ਰਿਸ਼ਤੇਦਾਰੀ ਕਹਿ ਲਓ ਵੀ ਨਾਨਕੇ ਦਾਦਕੇ ਸਾਰੇ ਸਹੁਰਿਆਂ ਨੂੰ ਇਹ ਪਤਾ ਵੀ ਪਿਛਲੇ ਦਸ ਸਾਲ ਤੋਂ ਵੀ ਡਾਕਟਰ ਸਾਹਿਬ ਨੂੰ ਪਹਿਲਾ ਐਤਵਾਰ ਅਸੀਂ ਨਹੀਂ ਬੁਲਾ ਸਕਦੇ। ਤਾਂ ਜੇ ਕੋਈ ਘਰੇ ਆਉਂਦਾ ਤਾਂ ਉਹਨੂੰ ਵੀ ਅਸੀਂ ਇੱਥੇ ਗੁਰਦੁਆਰਾ ਸਾਹਿਬ ਲੈ ਆਉਂਦੇ ਹਾਂ ਵੀ ਤੁਸੀਂ ਇੱਥੇ ਆ ਕੇ ਸੇਵਾ ਕਰਨੀ ਹੈ। ਸਾਡੇ ਘਰੇ ਆਉਣ ਦਾ ਜਾਂ ਸਾਡਾ ਇੱਕ ਮਤਲਬ ਕਹਿ ਲਓ ਵੀ ਹੱਥ ਜੋੜ ਕੇ ਸਾਡਾ ਸਤਿਕਾਰ, ਅਸੀਂ ਤੁਹਾਡਾ ਇਹੀ ਸਤਿਕਾਰ ਕਰਦੇ ਹਾਂ ਵੀ ਤੁਸੀਂ ਸਾਡੇ ਨਾਲ ਚੱਲੋ ਜੀ।
ਹੋਰ ਮਰੀਜ਼ਾਂ ਨੂੰ ਕੀ ਕਹਿਣਾ ਚਾਹੋਗੇ, ਕਿੱਥੇ ਆ ਕੇ ਤੁਹਾਨੂੰ ਸੰਪਰਕ ਕਰ ਸਕਦੇ ਨੇ? ਆਪਣਾ ਨੰਬਰ ਵੀ ਤੁਸੀਂ ਮੈਂਸ਼ਨ ਕਰ ਦੇਣਾ ਕਿ ਉਹ ਜੇਕਰ ਤੁਹਾਡੇ ਨਾਲ ਮਿਲਣਾ ਚਾਹਣ, ਕੋਈ ਇਸ ਤਰ੍ਹਾਂ ਦੀ ਉਹਨੂੰ ਪਰੇਸ਼ਾਨੀ ਹੈ ਤੇ ਕਿਦੋਂ ਇੱਥੇ ਗੁਰਦੁਆਰਾ ਸਾਹਿਬ ਵਿੱਚ ਆ ਸਕਦੇ ਨੇ ਜਾਂ ਕਿਧਰੇ ਹੋਰ ਤੁਸੀਂ ਕੈਂਪ ਲਗਾਉਂਦੇ ਹੋ ਉੱਥੇ ਵੀ ਆ ਸਕਦੇ।
ਮੇਰਾ ਮੈਂ ਦੁਬਾਰਾ ਤੋਂ ਰਿਪੀਟ ਕਰ ਰਿਹਾ ਜੀ, ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ ਸਿੱਧੂ ਹੈ। ਦੁੱਗਰੀ ਲੁਧਿਆਣਾ ਵਿਖੇ ਛੋਟਾ ਜਿਹਾ ਕਲੀਨਿਕ ਸਾਡਾ ਸਿੱਧੂ ਡੈਂਟਲ ਹਸਪੀਟਲ ਦੇ ਨਾਮ ਤੇ ਹੈ ਜੀ। ਤੁਸੀਂ ਸਾਨੂੰ ਉੱਥੇ ਵੀ ਸੰਪਰਕ ਕਰ ਸਕਦੇ ਹੋ ਜਾਂ ਸਾਡਾ ਫੋਨ ਨੰਬਰ ਹੈ ਨੜਿਨਵੇਂ ਇੱਕ ਸੌ ਪੰਤਾਲੀ ਅੱਠ ਤੇਰਾਂ ਤੇਰਾਂ, double nine one four five eight one three one three, ਨੜਿਨਵੇਂ ਇੱਕ ਸੌ ਪੰਤਾਲੀ ਅੱਠ ਤੇਰਾਂ ਤੇਰਾਂ, ਤੁਸੀਂ ਉੱਥੇ ਸੰਪਰਕ ਕਰ ਸਕਦੇ ਹੋ। ਮਹੀਨੇ ਦੇ ਪਹਿਲੇ ਐਤਵਾਰ ਮਹੀਨੇ ਦੇ ਪਹਿਲੇ ਐਤਵਾਰ ਸਵੇਰ ਤੋਂ ਦੁਪਹਿਰ ਤੱਕ ਅਸੀਂ ਇੱਥੇ ਸੇਵਾ ਹੁੰਦੇ ਹਾਂ। ਸਾਡਾ ਦੰਦਾਂ ਦਾ ਇਲਾਜ ਦਾ ਲੰਗਰ ਹੁੰਦਾ ਜੀ ਇੱਥੇ ਇੱਥੇ ਸਾਨੂੰ ਸੰਪਰਕ ਕਰ ਸਕਦੇ ਹੋ। ਹੋਰ ਐਨ ਜੀ ਓਸ ਨਾਲ ਵੀ, ਜਿਵੇਂ ਅਸੀਂ ਦੂਰ ਦੁਰਾਡੇ ਜਾਂਦੇ ਹਾਂ, ਫਿਰੋਜ਼ਪੁਰ ਹੋ ਗਿਆ, ਸੰਗਰੂਰ ਹੋ ਗਿਆ, ਮਾਨਸਾ ਹੋ ਗਿਆ, ਉਹ ਕਿਸੇ ਐਨ ਜੀ ਓ ਜਾਂ ਸਕੂਲ ਦੇ ਥਰੂ ਜਾਂ ਕਿਸੇ ਪਤਵੰਤੇ ਸੱਜਣਾ ਦੇ ਥਰੂ ਕੈਂਪ ਲੱਗਦਾ ਹੈ। ਉਹਦੀਆਂ ਕੋਈ ਡੇਟਸ ਫਿਕਸ ਨਹੀਂ ਹੁੰਦੀਆਂ, ਪਰ ਇਸ ਨੰਬਰ ਦੇ ਥਰੂ ਤੁਸੀਂ ਸੰਪਰਕ ਕਰਕੇ ਸਾਨੂੰ ਕਿਤੇ ਵੀ ਬੁਲਾ ਸਕਦੇ ਹੋ। ਅਸੀਂ ਹਮੇਸ਼ਾ ਤੁਹਾਡੀ ਸੇਵਾ ਲਈ ਹਾਜ਼ਰ ਰਵਾਂਗੇ।
ਬਿਲਕੁਲ, ਇਹ ਸਨ ਸਾਡੇ ਨਾਲ ਡਾਕਟਰ ਪਰਮਿੰਦਰ ਸਿੰਘ, ਜਿਨ੍ਹਾਂ ਦੀ ਸੇਵਾ ਦੀ ਤਸਵੀਰਾਂ ਵੀ ਤੁਸੀਂ ਦੇਖਿਆ, ਕਿਸ ਤਰ੍ਹਾਂ ਇਹ ਸੇਵਾ ਜਿਹੜੇ ਨਿਭਾ ਰਹੇ ਨੇ। ਤੇ ਗੁਰਦੁਆਰਾ ਅ, ਆਲਮਗੀਰ ਸਾਹਿਬ ਵਿੱਚ ਪਹਿਲੇ ਜਿਹੜੇ ਨੇ ਅ, ਐਤਵਾਰ ਨੂੰ ਇੱਥੇ ਕੈਂਪ ਲਗਾਇਆ ਜਾਂਦਾ, ਫ੍ਰੀ ਜਿਹੜੇ ਦਵਾਈਆਂ ਮਰੀਜ਼ਾਂ ਨੂੰ ਦਿੱਤੇ ਜਾਂਦੇ, ਫ੍ਰੀ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਜੇਕਰ ਤੁਹਾਨੂੰ ਜਾਂ ਤੁਹਾਡੇ ਕਿਸੇ ਆਲੇ ਦੁਆਲੇ ਰਹਿਣ ਵਾਲੇ ਵਿਅਕਤੀ ਨੂੰ ਕਿਸੇ ਤਰ੍ਹਾਂ ਦੀ ਦੰਦਾਂ ਦੀ ਪਰੇਸ਼ਾਨੀ ਹੈ ਤੇ ਤੁਸੀਂ ਡਾਕਟਰ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ ਤੇ ਐਤਵਾਰ ਨੂੰ, ਪਹਿਲੇ ਐਤਵਾਰ ਨੂੰ ਜੋ ਹੈ ਆਲਮਗੀਰ ਗੁਰਦੁਆਰਾ ਸਾਹਿਬ ਵਿੱਚ ਇਹਨਾਂ ਵੱਲੋਂ ਜਿਹੜਾ ਕੈਂਪ ਲਗਾਇਆ ਜਾਂਦਾ, ਉੱਥੇ ਆ ਕੇ ਫ੍ਰੀ ਸੇਵਾਵਾਂ ਵੀ ਜੋ ਹੈ ਹਾਸਲ ਕਰ ਸਕਦੇ ਹੋ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।